ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਕਾਫੀ ਦਿਨਾਂ ਬਾਅਦ ਵੀਡੀਓ ਲੈ ਕੇ ਆਏ ਆ। ਥੋੜਾ ਬਿਜੀ ਹੋਣ ਕਰਕੇ ਵੀਡੀਓ ਥੋੜੀ ਲੇਟ ਹੋ ਗਈ ਤੇ ਬਹੁਤ ਹੀ ਘੈਂਟ ਵੀਡੀਓ ਹੋਣ ਵਾਲੀ ਆ। ਤੇ ਪਹਿਲਾਂ ਤਰ੍ਹਾਂ ਆਪਾਂ ਹੁਣ ਕਰਦੇ ਹਾਂ ਕੁਝ ਕੁ ਨਮੂਨਿਆਂ ਦੀ ਕੁੱਤੇ ਖਾਣੀ। ਬਿਨਾਂ ਹੁਣ ਤੁਹਾਡਾ ਟਾਈਮ ਵੇਸਟ ਕੀਤੇ ਵੀਡੀਓ ਨੂੰ ਕਰਦੇ ਹਾਂ ਸਟਾਰਟ।
ਤੁਸੀਂ ਬਣੇ ਰਹੋ ਸਾਡੇ ਵਲੌਗਸ ਦੇ ਨਾਲ। ਜਿਹੜੇ ਚੈਨਲ ਤੇ ਪਹਿਲੀ ਵਾਰ ਨੇ, ਕਰ ਦਿਓ like, comment, subscribe, share. Subscribe ਕਰ ਦਿਓ ਚੈਨਲ ਤੇ ਪਹਿਲੀ ਵਾਰ ਆਏ ਨੇ। ਸ਼ੇਅਰ ਕਰ ਦਿਆ ਕਰੋ ਆਪਣੀ ਫੈਮਿਲੀ ਫਰੈਂਡਸ ਦੇ। ਮਿਲਦੇ ਇੱਕ ਨਵੀਂ ਵਲੌਗ 'ਚ ਨਵੀਂ ਸਵੇਰ ਦੇ ਨਾਲ। ਬਾਏ।
ਓਏ ਆ ਕਮਲ ਕਿਵੇਂ ਮਰੇ ਕੁੱਤੇ ਤਰ੍ਹਾਂ ਡਿੱਗ ਗਈ ਆ। ਓਏ ਮਰੇ ਕੁੱਤਿਆਂ ਤਰ੍ਹਾਂ ਹੀ ਡਿੱਗਣਾ। ਸਾਰਾ ਦਿਨ ਤਾਂ ਚਵਰ ਚਵਰ ਕਰਨ ਤੋਂ ਇਹਨੂੰ ਵਿਹਲ ਨਹੀਂ ਮਿਲਦੀ। ਸਾਰਾ ਦਿਨ ਤਾਂ ਇਹਦੇ ਬੋਰਿੰਗ ਜਿਹੇ ਵਲੌਗ ਚੱਲਦੇ ਰਹਿੰਦੇ ਆ।
ਇੱਧਰ ਲਿਆ।
ਦੇਖ ਲਓ, ਆ ਗਈ ਹੈ ਮਾਸਟਰ ਸ਼ੈਫ ਸੰਜੀਵ ਕਪੂਰ ਦੀ ਸਾਲੀ। ਬਿਨਾਂ ਤੜਕੇ ਵਾਲੀ ਦਾਲ ਬਣਾਈ ਜਾਂਦੀ ਆ, ਉਹ ਵੀ ਕੈਮਰਾ ਕਹਿੰਦੀ ਅੱਗੇ ਲੈ ਕੇ ਆਓ। ਨਾਲੇ ਮੈਂ ਲੋਕਾਂ ਤੇ ਹੈਰਾਨ ਆ ਵੀ ਜਿਹੜੇ ਇਹਦੇ ਬੇਤੁਕੇ ਜਿਹੇ ਵਲੌਗ ਦੇਖ ਲੈਂਦੇ ਆ, ਉਹ ਇਹਨੂੰ ਚੱਕ ਕੇ ਬਲੌਗ ਕਿਉਂ ਨਹੀਂ ਮਾਰਦੇ?
ਕੱਲ ਤੋਂ ਮੈਂ ਅੱਛੀ ਤਰ੍ਹਾਂ ਵਲੌਗ ਲੈ ਕੇ ਆਉਂਗੀ, ਬਣਾਉਂਗੀ। ਅੱਜ ਲਈ ਥੋੜੀ ਜਿਹੀ ਐਡਜਸਟਮੈਂਟ ਤੁਸੀਂ ਕਰ ਲਿਓ ਤੇ ਜਿਵੇਂ ਦਾ ਵੀ ਬਣਿਆ ਪਿਆਰ ਦਿਓ ਇਹਨੂੰ। ਛੋਟਾ ਬਣਿਆ ਵਲੌਗ, ਇਹਨੂੰ ਛੋਟੇ ਵਲੌਗ ਨੂੰ ਵੀ ਮੇਰੇ ਨੂੰ ਪਿਆਰ ਦਿਓ, ਖੂਬ ਸਾਰੀ ਸਪੋਰਟ ਕਰਿਓ।
ਲੈ ਸੁਣ ਲਓ, ਆਖੇ ਮੇਰਾ ਵਲੌਗ ਛੋਟਾ ਬਣਿਆ ਤੇ ਅੱਜ ਇੰਨੇ ਨਾਲ ਹੀ ਐਡਜਸਟਮੈਂਟ ਕਰ ਲਓ। ਨਹੀਂ ਜਿਵੇਂ ਨਾ ਇਹਦਾ ਵਲੌਗ ਦੇਖੇ ਬਿਨਾ ਸਾਡੀ ਤਾਂ ਜਾਨ ਨਿਕਲੀ ਜਾਂਦੀ ਸੀ ਨਾ। ਆ ਨਾਲੇ ਬੜੀਆਂ ਤੂੰ ਸਾਨੂੰ ਇੱਥੇ ਸਿੰਗਾਪੁਰ ਦੀਆਂ ਲੋਕੇਸ਼ਨਾਂ ਦਿਖਾਉਣੀਆਂ ਹੁੰਦੀਆਂ ਵਲੌਗ 'ਚ, ਉਹੀ ਦਿਖਾਉਣਾ ਹੁੰਦਾ ਕੰਧਾਂ ਤੋਂ ਲਹਿੰਦਾ ਹੋਇਆ ਸੀਮੈਂਟ ਤੇ ਤੇਰਾ ਟੁੱਟਿਆ ਭੱਜਿਆ ਆ ਦੇਵ।
ਸੋ ਜੇ ਮੈਂ ਪੰਜਾਬ ਦੀ ਵਿਰਾਸਤ ਦੀ ਗੱਲ ਕਰਾਂ, ਮੇਰੇ ਨਾਲ ਨੇ kamal patiala ਤੋਂ। ਪਲੀਜ਼ ਮੈਮ ਆ ਜਾਓ, ਇਹ ਵਲੌਗਿੰਗ ਕਰਦੇ ਨੇ। Come from this side.
ਉਹ ਭਰਾਵੋ, ਮੈਨੂੰ ਤਾਂ ਹੁਣ ਪਤਾ ਲੱਗਿਆ ਵੀ ਪੰਜਾਬ ਦੀ ਵਿਰਾਸਤ ਨੂੰ ਤਾਂ kamal patiala ਸਾਂਭੀ ਬੈਠੀ ਆ। ਉਹ ਪੰਜਾਬ ਦੀ ਮੇਨ ਵਿਰਾਸਤ ਵਲੌਗਿੰਗ ਕਰਨਾ ਹੀ ਆ। ਉਹ ਆਂਟੀ ਜੀ ਨੇ ਵੀ ਕਹਿ ਦਿੱਤਾ, ਜੇ ਗੱਲ ਕਰੀਏ ਪੰਜਾਬ ਦੀ ਵਿਰਾਸਤ ਦੀ ਤਾਂ ਮੇਰੇ ਨਾਲ ਨੇ kamal patiala. ਉਹ ਨਾਲੇ ਇਹਦੇ ਘਰ ਵਾਲਾ ਨਾ ਕਮਲ ਦਾ, ਉਹ ਇਹ ਗਾਲਾਂ ਨਹੀਂ ਕੱਢਦਾ, ਉਹ ਤਾਂ ਘਿਓ ਦੀਆਂ ਨਾਲਾਂ ਨੇ, ਕਿਉਂਕਿ ਇਹੀ ਤਾਂ ਪੰਜਾਬ ਦੀ ਮੇਨ ਵਿਰਾਸਤ ਨੂੰ ਸੰਭਾਲੀ ਬੈਠੇ ਆ।
ਸੋ ਇੱਕ ਵਾਰੀ ਜ਼ੋਰਦਾਰ ਤਾੜੀਆਂ ਮੈਮ ਨੈਂਸੀ ਘੁੰਮਣ ਜੀ ਦੇ ਲਈ, ਸਾਡੇ ਜੱਜ ਜੋ ਨੇ।
ਓਏ ਰੱਬਾ, ਇਹ ਪੰਜਾਬ ਦੇ ਲੋਕਾਂ ਨੂੰ ਹੋਇਆ ਕੀ ਪਿਆ? ਜਮਾਂ ਬੇੜਾ ਗਰਕ ਕਰਕੇ ਰੱਖਤਾ। ਜਿੰਨੇ ਵੀ ਵਿਹਲੜ ਤੇ ਨਿਕੰਮੇ ਲੋਕ ਆ ਨਾ, ਉਹਨਾਂ ਨੂੰ ਐ ਸਨਮਾਨਿਤ ਕਰਦੇ ਆ ਜਿਵੇਂ ਪਤਾ ਨਹੀਂ ਇਹ ਪੰਜਾਬ ਲਈ ਗੋਲਡ ਮੈਡਲ ਜਿੱਤ ਕੇ ਲਿਆਏ ਹੋਣ। ਨਾ ਇਹਨਾਂ ਨੇ ਆਪ ਕੋਈ ਡੱਕਾ ਤੋੜਨਾ, ਆਪਦੇ ਪੁੱਠੇ ਸਿੱਧੇ ਵਲੌਗ ਦਿਖਾ ਕੇ ਦੂਜੇ ਲੋਕਾਂ ਨੂੰ ਵੀ ਨਿਕੰਮੇ ਕਰ ਰੱਖਿਆ।
ਇਹਨੂੰ ਚੱਲ ਜਲਦੀ ਕਰ, ਆਟਾ ਚਾਹੀਦਾ ਸਾਨੂੰ।
ਨਹੀਂ ਕਮਾਈ ਜਾ ਰਹੀ।
ਆਟਾ ਚਾਹੀਦਾ, ਜਲਦੀ ਕਰ।
ਆਹ ਦੇਖ ਲਓ, ਇਹ ਤਾਂ ਹੁਣ ਨਿੱਕੀ ਚੱਕੀ ਨਹੀਂ ਚੱਲਦੀ ਤੇ ਵਲੌਗ ਬਣਾਉਣ ਲਈ ਜ਼ਬਾਨ ਇਹਦੀ ਸਾਰਾ ਦਿਨ ਚੱਲਦੀ ਆ। ਆਪ ਦੋ ਫੁੱਟ ਦੀ ਆ ਤੇ ਜ਼ਬਾਨ ਇਹਦੀ ਪੰਜ ਫੁੱਟ ਦੀ ਆ।
ਗਾਇਜ਼, ਹੁਣ ਅਸੀਂ ਆਪਣੇ ਸ਼ਾਮ ਵਾਲੇ ਈਵਨਿੰਗ ਵਾਲੇ ਫੰਕਸ਼ਨ ਤੇ ਪਹੁੰਚ ਚੁੱਕੇ ਹਾਂ। ਇਹ ਹੈਗਾ ਐਚ ਡੀ ਰੈਜ਼ੀਡੈਂਸੀ।
ਓਏ ਆਹ ਕੀ, ਇੱਕ ਹੋਰ ਫੰਕਸ਼ਨ ਤੇ ਆ ਗਈ ਆ। ਓਏ ਇੰਨੇ ਫੰਕਸ਼ਨਾਂ ਤੇ ਸਾਲਾ ਕੋਈ ਸਿੰਗਰਾਂ ਨੂੰ ਨਹੀਂ ਬੁਲਾਉਂਦਾ ਜਿੰਨੇ ਫੰਕਸ਼ਨਾਂ ਤੇ ਆਹ ਕਮਲ ਭਾਬੀ ਨੂੰ ਬੁਲਾਈ ਜਾਂਦੇ ਆ।
ਤਾੜੀਆਂ ਇੱਕ ਵਾਰ ਜ਼ਰੂਰ ਮਾਰ ਦਿਓ ਜੀ।
ਪਲੀਜ਼, ਮੇਰੇ ਕੋਲ ਹੈਂਡਲ ਨਹੀਂ ਹੋਏਗਾ।
ਓਏ ਇਹਨੂੰ ਇੱਥੇ ਫੇਰ ਸਨਮਾਨਿਤ ਕਰੀ ਜਾਂਦੇ ਆ। ਓਏ ਅੰਕਲਾ, ਤੇਰੇ ਤਾਂ ਚਿੱਟੀ ਦਾੜੀ ਆ, ਤੂੰ ਹੀ ਗੱਲ ਨੂੰ ਸਮਝ ਲਾ, ਤੂੰ ਵੀ ਅਨਪੜ੍ਹ ਬੁੜੀਆਂ ਨਾਲ ਰਲ ਗਿਆ। ਉਹ ਪਿੱਛੇ ਐਂਕਰ ਜਾ ਕਹਿੰਦਾ ਅਖੇ ਤਾੜੀਆਂ ਮਾਰੋ, ਤਾੜੀਆਂ ਨਾ ਮਾਰੋ, ਇਹਨਾਂ ਦੇ ਚੱਪਲਾਂ ਮਾਰੋ ਚੱਪਲਾਂ।
Kamal Patiala. Next.
ਲੈ ਇਹ ਵੀ ਡੇਢ ਫੁੱਟੀ ਜਿਹੀ ਸਟਾਈਲ ਮਾਰਦੀ ਆ। ਤੁਰਦੀ ਦੇਖੋ ਕਿਵੇਂ ਐਂ ਜੇ ਕਰ ਕਰਕੇ, ਜਿਵੇਂ ਕੰਧ ਤੇ ਰੱਖੀਆਂ ਪਾਥੀਆਂ ਤੇ ਕਾਂ ਤੁਰਦਾ ਹੁੰਦਾ।
ਪੰਜਾਬ ਦੀ ਕੋਇਲ ਕਿਹਨੂੰ ਕਿਹਾ ਜਾਂਦਾ, ਕੋਈ ਦੱਸ ਸਕਦਾ?
ਲੈ ਇਹ ਬਣੂ ਵੱਡੀ ਮੈਡਮ, ਇੰਨਾ ਸੌਖਾ ਸਵਾਲ ਪੁੱਛੀ ਜਾਂਦੀ ਹੈ ਲੋਕਾਂ ਤੋਂ। ਓਏ ਪੰਜਾਬ ਦੀ ਕੋਇਲ ਮਿਸ ਕਾਲੋ ਨੂੰ ਕਿਹਾ ਜਾਂਦਾ।
ਪੰਜਾਬ ਦੀ ਕੋਇਲ ਕਿਹਾ ਜਾਂਦਾ ਪੰਜਾਬੀ ਸਿੰਗਰ ਸੁਰਿੰਦਰ ਕੌਰ ਜੀ ਨੂੰ।
ਅੱਛਾ ਜੀ, ਪਰ ਮੇਰਾ ਆਨਸਰ ਵੀ ਤਾਂ ਸਹੀ ਸੀ, ਉਹ ਕਾਲੋ ਵੀ ਤਾਂ ਕੋਇਲ ਹੀ ਲੱਗਦੀ ਆ।
ਬਹੁਤ ਮਜ਼ਾ ਆਇਆ, ਬਹੁਤ ਵਧੀਆ ਲੱਗਿਆ ਜਦੋਂ ਬੱਚੇ ਉੱਥੇ ਨੱਚ ਰਹੇ ਸੀਗੇ, ਛੋਟੀ ਛੋਟੀਆਂ ਕੁੜੀਆਂ ਪੰਜਾਬੀ ਸੂਟ ਐਦਾਂ ਦੇ। ਪਰ ਹਾਂ, ਅੱਜ ਸੱਚ ਸ਼ਾਮ ਨੂੰ ਮੈਂ ਪਰਾਂਦਾ ਪਾਇਆ ਸੀਗਾ, ਸਵੇਰੇ ਹੇਅਰ ਸਟਾਈਲ ਕੁਝ ਹੋਰ ਕੀਤਾ ਸੀਗਾ ਤੇ ਬਹੁਤ ਵਧੀਆ।
ਆਹ ਦੇਖ ਲਓ ਵੱਡੀ ਮੈਡਮ ਦਾ ਦਸ ਕਿਲੋ ਦਾ ਪਰਾਂਦਾ, ਮੈਨੂੰ ਲੱਗਦਾ ਇਹਨੇ ਛੱਤ ਵਾਲਾ ਝੁੰਮਰ ਹੀ ਬੰਨ ਲਿਆ ਗੁੱਤ ਨਾਲ, ਜਾਂ ਫਿਰ ਕਿਸੇ ਮੰਦਰ ਦੀਆਂ ਘੰਟੀਆਂ ਹੋਣਗੀਆਂ।
ਸਿਆਪਾ ਹੋ ਗਿਆ, ਇੱਕ ਪਾਰਟੀ ਤੇ ਗਈ, ਆਪਣਾ ਪਰਸ ਹੀ ਉੱਥੇ ਛੱਡਿਆ ਹੀ। ਹੋਰ ਦੱਸੋ, ਮੈਂ ਆਪਣਾ ਪਰਸ ਹੀ ਉੱਥੇ ਛੱਡਿਆ ਹੀ, ਭੁੱਲਿਆ ਹੀ।
ਲੈ ਸਾਲੀ ਜਿਹੜੀ ਚੀਜ਼ ਭੁੱਲਣ ਵਾਲੀ ਸੀ ਉਹ ਭੁੱਲ ਕੇ ਨਹੀਂ ਆਈ। ਓਏ ਮੋਬਾਈਲ ਹੀ ਭੁੱਲ ਆਉਂਦੀ ਆ ਆਪਦਾ, ਪੰਜਾਬ ਦੇ ਲੋਕਾਂ ਤੇਰੇ ਬੋਰਿੰਗ ਵਲੋਗਾਂ ਤੋਂ ਖਹਿੜਾ ਤਾਂ ਛੁੱਟਦਾ।
ਪਹਿਲਾਂ ਦੀਦੀ ਪਹਿਲਾਂ ਦੀਦੀ ਆਪਣਾ ਸਮਾਨ ਦੇਖੋ। ਪਤਾ ਕੀ ਹੋਇਆ, ਮੈਂ ਰੋਟੀ ਖਾ ਕੇ ਨੱਚਣ ਗਈ ਹਾਂ ਤੇ ਮੈਂ ਪਰਸ ਦੇਖਿਆ ਤੇ ਪਰਸ ਪਿਆ ਸੀ। ਮੈਂ ਉਹਨੂੰ ਸੀ ਸ਼ਾਇਰਾ ਨੂੰ ਕਿਹਾ, ਮੈਂ ਕਿਹਾ ਸ਼ਾਇਰਾ ਦੀਦੀ ਦਾ ਪਰਸ ਲੱਗਾ, ਕਹਿੰਦੀ ਰੱਖ ਦੇ।
ਹੈਗਾ ਵਾ।
ਠੀਕ ਹੈ।
ਹੈਗਾ ਵਾ ਮੇਰਾ ਸਮਾਨ, ਹੈਗਾ ਮੇਰਾ ਟੋਪਰ ਸੀ ਸੋਨੇ ਦੇ।
ਠੀਕ ਹੈ ਨਾ ਦੀਦੀ? ਨਹੀਂ, ਮੈਂ ਸਾਂਭ ਕੇ ਰੱਖਿਆ ਸੀ ਦੀਦੀ, ਸਾਂਭ ਕੇ ਸਾਂਭ ਕੇ ਰੱਖਿਆ ਸੀ ਉਹਨੇ।
Thank thank you so much. ਉਰੇ ਆਓ, ਉਰੇ ਆਓ। ਤੁਹਾਡੀ ਕੀ ਚੈਨਲ ਦਾ ਨਾਮ ਕੀ ਹੈ?
ਜੋਤੀ ਸੱਤ ਸੌ ਛਿਆਸੀ।
ਜੋ ਜੋਤੀ ਸੱਸ ਗਾ ਤੇ ਇਹਨਾਂ ਦਾ ਚੈਨਲ ਆ ਗਾਇਜ਼ ਜੋਤੀ ਸੱਤ ਸੌ ਛਿਆਸੀ, ਸਾਰਿਆਂ ਨੇ ਸਬਸਕ੍ਰਾਈਬ ਕਰ ਲਿਓ, ਫੋਲੋ ਕਰ ਲਿਓ ਭੈਣ ਨੂੰ।
ਆਹ ਦੇਖ ਲਓ ਬੜੀ ਚਲਾਕ ਆ ਯਾਰ ਇਹ ਬੋਣੀ ਤਾਂ। ਉਹ ਯਾਰ ਉਹ ਵਿਚਾਰੀ ਬੁੜੀ ਨਾ ਤਿੰਨ ਚਾਰ ਘੰਟੇ ਤੀਆਂ ਤੇ ਇਹਦੇ ਨਾਲ ਹੀ ਰਹੀ ਆ ਤੇ ਉਦੋਂ ਨਹੀਂ ਉਹਦਾ ਚੈਨਲ ਚੁਨਲ ਕੁਛ ਵੀ ਦੱਸਿਆ। ਤੇ ਹੁਣ ਦੇਖ ਲਓ ਗਧੇ ਨੂੰ ਪਿਓ ਬਣਾਉਣ ਵਾਲੀ ਗੱਲ ਬਈ ਉਹਨੇ ਇਹਦਾ ਪਰਸ ਸਹੀ ਸਲਾਮਤ ਇਹਨੂੰ ਦੇਤਾ ਤੇ ਹੁਣ ਦੇਖ ਲਓ ਨਾਲ ਦੀ ਨਾਲ ਹੀ ਇਹਦੇ ਚੈਨਲ ਨੂੰ ਬਈ ਸਬਸਕ੍ਰਾਈਬ ਕਰ ਲਿਓ। ਵਾਕਈ ਯਾਰ ਬੜੀ ਚਲਾਕ ਆ ਇਹ ਲੂੰਬੜੀ ਜੀ ਤਾਂ। ਉਹ ਯਾਰ ਫਿਰ ਤਾਂ ਵਾਕਈ ਇਹਦੇ ਘਰ ਵਾਲਾ ਇਹਨੂੰ ਜਮਾਂ ਸਹੀ ਗਾਲਾਂ ਕੱਢਦਾ।
ਵਿੱਚੋਂ ਦੱਸ ਤੂੰ ਕੁੜੀ ਤੂੰ ਪਟੋਲਾ, ਰੱਬ ਜਾਣੇ ਖੌਰੇ ਕਿਹੜਾ ਖਾਂਦੀ ਤੂੰ ਅਨਾਜ। ਲੱਗਦੀ ਤੂੰ ਆਜ਼ਾਦ, ਗੁੰਦਮਾ ਸਰੀਰ ਤੇਰਾ, ਲੱਕ ਲਚਕਾਉਂਦੀ ਤੂੰ ਜਦਾਂ ਨੀ ਕਿਵੇਂ ਨਾਚ ਪੱਪਾ ਪਟੋਲਾ।
ਆਹ ਦੇਖ ਲਓ ਹਾਈ ਲੈਵਲ ਦਾ ਕੌਨਫੀਡੈਂਸ। ਉਹ ਯਾਰ ਇਹ ਆ ਮਿਸ ਦਾਂਦੂ। ਉਹ ਯਾਰ ਮੈਂ ਨਹੀਂ ਕਹਿੰਦਾ, ਇਹ ਕਮੈਂਟਾਂ 'ਚ ਲੋਕੀ ਕਹਿੰਦੇ ਆ। ਯਾਰ ਵੈਸੇ ਸੋਚਣ ਵਾਲੀ ਗੱਲ ਆ ਵੀ ਜੇ ਰੱਬ ਇਹਨੂੰ ਸੋਹਣੀ ਬਣਾ ਦਿੰਦਾ ਤਾਂ ਇਹਦਾ ਤਾਂ ਧਰਤੀ ਪੈਰ ਨਹੀਂ ਲੱਗਣਾ ਸੀ। ਚਲੋ ਯਾਰ ਆਪਾਂ ਕਿਸੇ ਨੂੰ ਕਿਉਂ ਮਾੜਾ ਬੋਲੀਏ, ਆਪਾਂ ਤੁਹਾਨੂੰ ਲੋਕਾਂ ਦੇ ਨਾ ਕਮੈਂਟ ਹੀ ਪੜ੍ਹ ਕੇ ਸੁਣਾ ਦਿੰਨੇ ਆ। ਕਰਦੀ ਕੀ ਆ ਚਿੱਬੀ ਜਿਹੀ ਪਟੋਲਾ, ਦੇਖ ਲਓ ਦੰਦ ਲੋ, ਫੀਲਿੰਗ ਦੇਖ ਲਓ, ਕਰੀਨਾ ਤੋਂ ਜ਼ਿਆਦਾ ਚੁੱਕੀ ਆ ਦੰਦੋਂ ਨੇ।
ਕਿਹੜੀ ਜੈਕ ਜੈਕ ਬੋਲਦੀ, ਬਾਕੀ ਸੁੰਦਰਾਂ ਨੇ ਮੈਂ ਵੀ ਬਾਕੀ ਸੁੰਦਰਾਂ ਨੇ, ਬਾਕੀ ਸੁੰਦਰਾਂ ਨੇ ਸੰਗ ਦੀਆਂ ਲੀਲਾਂ ਤੁੜਵਾਈਆਂ ਨੀ ਕਮਾਲ ਹੋ ਗਿਆ। ਸਾਡੇ ਸੁੰਨਿਆਂ ਖਿਆਲਾਂ ਵਿੱਚ ਰੋਣ।
ਦੇਖ ਲਓ ਦਿਖਾਉਣਾ ਨਚਾਰਪੁਣਾ ਤੇ ਫੀਲਿੰਗਾਂ ਚੀਫ ਗੈਸਟਾਂ ਵਾਲੀਆਂ। ਉਹ ਯਾਰ ਮੈਂ ਨਾ ਨੈਸ਼ਨਲ ਪਬਲਿਕ ਸਕੂਲ ਦੇ ਮਾਲਕਾਂ ਨੂੰ ਲੱਖ ਦੀਆਂ ਲਾਹਣਤਾਂ ਪਾਉਣਾ। ਓਏ ਪਤੰਦਰੋ, ਤੁਹਾਨੂੰ ਇਹੀ ਚੀਫ ਗੈਸਟ ਮਿਲੇ ਸੀ। ਉਹ ਯਾਰ ਇਹ ਕਿਹੜਾ ਕੋਈ ਆਪਣੇ ਦੇਸ਼ ਲਈ ਅਰਜਨ ਅਵਾਰਡ ਜਿੱਤ ਕੇ ਲਿਆਇਆ, ਦਿਖਾਉਂਦੇ ਤਾਂ ਇਹ ਨੰਗਪੁਣਾ ਹੀ ਆ। ਨਹੀਂ ਤੁਹਾਡੇ ਬੱਚੇ ਇਹਨਾਂ ਤੋਂ ਕੀ ਸਿੱਖਿਆ ਲੈਣਗੇ? ਬਸ ਇਹੀ ਸਿੱਖ ਸਕਦੇ ਆ ਵੀ ਨਚਾਰਪੁਣਾ ਦਿਖਾਓ ਤੇ ਇੰਸਟਾਗ੍ਰਾਮ ਤੇ ਵਧੀਆ ਪੈਸੇ ਕਮਾਓ।
ਤੁਸੀਂ ਅਮੀਰ ਹੋ, ਤੁਹਾਨੂੰ ਮੁੰਡਾ ਕੋਈ ਮਿਲ ਜੇ ਨਾਰਮਲ ਜਾ।
ਮੈਂ ਲੈਣਾ ਹੀ ਨਹੀਂ ਨਾਰਮਲ ਮੁੰਡਾ।
ਅੱਛਾ,
ਮੇਰੀ ਮੰਮੀ ਦਾ ਤੇ ਹੁਣ ਤੇ ਬਿਆਨ ਇਹ ਹੈ ਕਿ ਜੇ ਸਾਡੀ ਕੁੜੀ ਇੰਨਾ ਕਮਾਉਂਦੀ ਹੈ ਤੇ ਡਬਲ ਟ੍ਰਿਪਲ ਲੱਭਣਾ ਏ।
ਪੰਜ ਸੌ ਕਰੋੜ ਵਾਲਾ
ਹੋਰ ਪੰਜ ਸੌ ਕਰੋੜ ਵੀ ਥੋੜਾ, ਪਰ ਚਲੋ ਉਹ ਤੇ ਵਾਹਿਗੁਰੂ ਦੱਸੇਗਾ ਕਿੱਥੇ ਲੇਖ ਲਿਖੇ ਨੇ, ਪਰ ਇੰਨੀ ਮਿਹਨਤ ਕਰਕੇ ਤੇ ਗਰੀਬ ਵੱਲ ਜਾਣਾ।
ਇਹਨੂੰ ਦੇਖ ਲਓ, ਇਹਦੀ ਵੀ ਸੇਮ ਉਹੀ ਗੱਲ ਆ ਵੀ ਹਰਕਤਾਂ ਨਚਾਰਾਂ ਵਾਲੀਆਂ ਤੇ ਫੀਲਿੰਗਾਂ ਸਟਾਰਾਂ ਵਾਲੀਆਂ। ਪੰਜ ਸੌ ਕਰੋੜ ਕਮਾਉਣ ਵਾਲਾ ਮੁੰਡਾ ਚਾਹੀਦਾ ਹੈ ਵੀ ਇਹਨੂੰ ਕੋਈ ਪੁੱਛਣ ਵਾਲਾ ਹੋਵੇ ਵੀ ਪੰਜ ਸੌ ਕਰੋੜ ਕਮਾਉਣ ਵਾਲਾ ਮੁੰਡਾ ਵੀ ਤੇਰੀ ਨੱਚਣ ਵਾਲੇ ਨਾਲ ਵਿਆਹ ਕਰਾਊਗਾ। ਨਾਲੇ ਮੈਂ ਉਹ ਲੋਕਾਂ ਨੂੰ ਵੀ ਕਹਿਣਾ ਚਾਹਣਾ ਜਿਹੜੇ ਕਹਿੰਦੇ ਮੁੰਡੇ ਨਾ ਦਾਜ 'ਚ ਗੱਡੀਆਂ ਮੰਗ ਲੈਂਦੇ ਆ, ਮੂੰਹ ਅੱਡ ਲੈਂਦੇ ਆ। ਉਹ ਇਧਰ ਕੁੜੀਆਂ ਵੀ ਦੇਖ ਲਓ, ਇਹ ਵੀ ਪੰਜ ਸੌ ਕਰੋੜ ਵਾਲੇ ਮੁੰਡੇ ਭਾਲਦੀਆਂ ਤੇ ਗਰੀਬਾਂ ਨਾਲ ਕੌਣ ਵਿਆਹ ਕਰਾਉਂਦਾ। ਨਾਲੇ ਮੈਂ ਇਹ ਮੈਡਮ ਨੂੰ ਕਹਿਣਾ ਚਾਹਣਾ, ਪੰਜ ਸੌ ਕਰੋੜ ਕਮਾਉਣ ਵਾਲਾ ਮੁੰਡਾ ਵੀ ਨਾ ਇਹੋ ਜਿਹਾ ਹੀ ਮਿਲੂਗਾ। ਹੋ ਯਾਰ ਇਹ ਪੰਜ ਸੌ ਕਰੋੜ ਵਾਲੇ ਦੀ ਮੈਂ ਤੁਹਾਨੂੰ ਅਸਲੀ ਗੱਲ ਦੱਸਾਂ ਵੀ ਇਹਨੇ ਥੋੜਾ ਟਾਈਮ ਪਹਿਲਾਂ ਨਾ ਫੋਰਚੂਨਰ ਦਾ ਬੇਸ ਮਾਡਲ ਲਿਆ ਪੱਚੀ ਤੀਹ ਲੱਖ ਵਾਲਾ ਕੋਈ, ਤੇ ਉਹਦੀਆਂ ਕਿਸ਼ਤਾਂ ਕੱਢਣੀਆਂ ਵੀ ਇਹਨੂੰ ਇੰਨੀਆਂ ਔਖੀਆਂ ਹੋਈਆਂ ਪਈਆਂ, ਉਹ ਕਿਸ਼ਤਾਂ ਕੱਢਣ ਲਈ ਵੀ ਨਾ ਇਹਨੂੰ ਨੰਗਪੁਣਾ ਦਿਖਾਉਣਾ ਪੈ ਰਿਹਾ।
ਤੇਰੇ ਅੱਗੇ ਆ ਕੇ ਅਸੀਂ ਆਪ ਖੜ ਗਏ, ਕਰਦੇ ਤੂੰ ਭਾਵੇਂ ਬੇਸ਼ੱਕ ਕਤਲ। ਤੇਰੀ ਅੱਖ ਕਤਲ ਕਰੇ ਲੱਖ ਕਤਲ, ਜਦੋਂ ਮੂਵ ਕਰੇ ਕਰੇ ਲੱਕ ਕਤਲ।
ਚਲੋ ਹੁਣ ਇਹਨਾਂ ਨੂੰ ਛੱਡੋ, ਆਪਾਂ ਚੱਲਦੇ ਹਾਂ ਮੁਸ਼ਕਪ੍ਰੀਤ ਦੇ ਮੁੱਦੇ ਤੇ, ਜੋ ਕਿ ਬਹੁਤ ਹੀ ਭਟਕਿਆ ਪਿਆ। ਓਏ ਉਹਨੇ ਕੱਢੀਆਂ, ਇੱਕ ਰਿੰਪਲ ਮੁੰਡਾ ਹੈਗਾ, ਇਹਨੂੰ roast ਕਰਦਾ ਸੀ ਤੇ ਉਹਨੂੰ ਚੰਗੀਆਂ ਮਾਂ ਭੈਣ ਦੀਆਂ ਇੰਨੀਆਂ ਗੰਦੀਆਂ ਗਾਲਾਂ ਕੱਢੀਆਂ ਨਾ, ਜੋ ਕਿ ਭਰਾਵੋ ਮੈਥੋਂ ਤਾਂ ਸੁਣੀਆਂ ਨਹੀਂ ਗਈਆਂ। ਆ ਮੈਂ ਤੁਹਾਨੂੰ ਵੀਡੀਓ ਦਿਖਾ ਦਿੰਨਾ ਜਿੱਥੇ ਉਹਨੇ ਗਾਲਾਂ ਕੱਢੀਆਂ, ਆ ਮੈਂ ਟੂ ਟੂ ਜੀ ਲਾਤੀ ਆ।
ਹੁਣ ਇੱਥੇ ਕਈ ਕਹਿ ਰਹੇ ਨੇ ਕਿ ਤੂੰ ਰਿੰਪਲ ਨੂੰ ਗਾਲਾਂ ਕਿਉਂ ਕੱਢ ਰਹੀ ਹੈ। ਸਭ ਤੋਂ ਪਹਿਲਾਂ ਤਾਂ ਇੱਕ ਖੱਚ ਬੰਦੇ ਲਈ ਮੈਂ ਕਹਿੰਦੀ ਹਾਂ ਮੂੰਹ ਤੇ ਮੇਰੇ ਗਾਲ ਹੀ ਹੈ, ਠੀਕ ਹੈ। ਮੈਂ ਜਦੋਂ ਆਪਦਾ ਵਧੀਆ ਵਲੋਗਿੰਗ ਕਰਦੀ ਸੀ ਯਾਰ, ਵਧੀਆ ਮੈਂ ਕਰ ਰਹੀ ਸੀ ਆਪਣਾ ਕੰਮ, ਇਹਨੇ ਕਿਉਂ ਟੰਗ ਅੜਾਈ, ਇਹਨੇ ਕਿਉਂ ਨਹੀਂ ਮੈਨੂੰ ਜੀਣ ਦਿੱਤਾ, ਇਹਨੇ ਕਿਉਂ ਮੇਰੇ ਤੇ ਤਰ੍ਹਾਂ ਤਰ੍ਹਾਂ ਦੇ ਐਲੀਗੇਸ਼ਨ ਟਰੋਲ ਮੈਨੂੰ ਕੀਤਾ ਗਿਆ, ਠੀਕ ਆ ਨਾ। ਮੈਨੂੰ ਜਦੋਂ ਪਹਿਲਾਂ ਕੁਛ ਇੰਨਾ ਹੋ ਗਿਆ ਨਾ, ਮੈਂ ਆਪਣਾ ਉਦੋਂ ਵੀ ਇਕੱਲੀ ਸੀ, ਮੈਂ ਅੱਜ ਦੇ ਟਾਈਮ 'ਚ ਵੀ ਇਕੱਲੀ ਹਾਂ, ਠੀਕ ਆ। ਬਾਕੀ ਮੈਂ ਤਾਂ ਹੁਣ ਇਹਦੀ ਚੰਗੀ, ਜਿਹਨੂੰ ਮੇਰੀਆਂ ਵੀਡੀਓ ਨਹੀਂ ਚੰਗੀਆਂ ਲੱਗਦੀਆਂ ਮੇਰੀਆਂ ਵੀਡੀਓ ਤੋਂ ਦੂਰ ਰਹੋ। ਜਿਨ੍ਹਾਂ ਨੇ ਇੱਥੇ ਮੈਨੂੰ ਭਾਸ਼ਣ ਦਿੱਤਾ ਨਾ ਕਿ ਤੂੰ ਗੰਦ ਪਾ ਰਹੀ ਹੈ, ਗੰਦ ਮੈਂ ਪਾਇਆ ਨਹੀਂ ਸੀ, ਬਟ ਹੁਣ ਹੁਣ ਮੇਰੀ ਲਾਈਨ 'ਚ ਜੇ ਕਿਸੇ ਨੇ ਵੀ ਬੋਲਿਆ ਮੈਂ ਉਹਦੀ ਵੀ ਮਾਂ ਭੈਣ ਇੱਕ ਕਰੂੰਗੀ ਫਿਰ, ਠੀਕ ਆ ਨਾ, ਫਿਰ ਰੋਕ ਲਿਓ। ਜਦੋਂ ਮੈਨੂੰ ਇੱਕ ਮੌਕਾ ਮਿਲਿਆ, ਮੈਂ ਆਪਦਾ ਵਧੀਆ ਵਲੋਗਿੰਗ ਕਰ ਰਹੀ ਸੀ, ਨਹੀਂ ਪਤਾ ਸੀ ਕਿ ਉਹ ਵਧੀਆ ਕੁੜੀ ਆਪਦਾ ਵਲੌਗ ਕਰ ਰਹੀ ਹੈ, ਵਧੀਆ ਆਪਦਾ ਕੰਮ ਕਰ ਰਹੀ ਹੈ, ਅਸੀਂ ਨਾ ਟੰਗ ਅੜਾਈਏ। ਫਿਰ ਜਾਣ ਜਾਣ ਕੇ ਮੇਰੇ ਤੇ ਹੁਣ ਐਲੀਗੇਸ਼ਨ ਲਗਾਏ ਜਾ ਰਹੇ ਆ ਕਿ ਇਹਦੇ ਰਿਲੇਟਡ ਉਹ ਮੁੰਡਾ ਫੋਨ ਕਰ ਰਿਹਾ। ਮੈਂ ਕਹਿੰਦੀ ਹਾਂ ਸਾਰੀ ਦੁਨੀਆ ਦੇ ਪੋਡਕਾਸਟ ਲਾਇਆ, ਮੈਂ ਕਿਸੇ ਤੋਂ ਨਹੀਂ ਡਰਨਾ, ਠੀਕ ਆ ਨਾ। ਬਾਕੀ ਇੱਥੇ ਜੇ ਜੇ ਕੋਈ ਸਿਆਣਾ ਬੰਦਾ ਵੱਡਾ ਆ, ਜਿਹੜੇ ਨਕਲੀ ਲੋਕ ਵੀਡੀਓ ਦੇਖਦੇ ਨਾ ਭਾਸ਼ਣ ਦੇਣ ਵਾਲੇ, ਇਹਨਾਂ ਨੇ ਜੇ ਮੈਨੂੰ ਹੁਣ ਭਾਸ਼ਣ ਦਿੱਤਾ, ਸਭ ਤੋਂ ਪਹਿਲਾਂ ਤਾਂ ਮੈਂ ਇਹੀ ਕਹਿਣਾ ਵੀ ਮੈਨੂੰ ਸਫਾਈ ਦਿਓ। ਮੇਰੇ ਤੁਸੀਂ YouTube ਤੇ ਵਲੌਗ ਦੇਖ ਲਓ, ਲਾਈਵ ਦੇਖ ਲਓ, ਸਭ ਕੁਝ ਦੇਖ ਲਓ, ਜੇ ਮੈਂ ਕਿਸੇ ਨੂੰ ਕਿਸੇ ਨਾਲ ਵੀ ਆਰਗੂਮੈਂਟ, ਕਿਸੇ ਨੂੰ ਵੀ ਰੋਂਗ ਬੋਲਿਆ ਹੋਵੇ, ਠੀਕ ਆ ਨਾ। ਇਹ ਟੈਂਪੂ ਹੁਣ ਨਾਲ ਉਹ ਖੱਚ ਨੂੰ ਵੀ ਬਿਠਾਉਣ ਲੱਗ ਪਿਆ ਸ਼ਾਇਰੀਆਂ ਬੋਲਣ।
ਦੇਖ ਲਓ ਕਿੰਨੀ ਬਕਵਾਸ ਕਰਦੀ ਪਈ ਆ। ਉਹ ਯਾਰ, ਮੈਂ ਉਹ ਰਿੰਪਲ ਮੁੰਡੇ ਨੂੰ ਕਹਿਣਾ ਚਾਹਣਾ, ਭਰਾਵਾ ਇਹਨੂੰ roast ਨਾ ਕਰਿਆ ਕਰ, ਇਹਨੂੰ ਸਿੱਧਾ ਭਾਈ ਮਹਿਰ ਵਾਲੀ ਪਾਰਕਿੰਗ 'ਚ ਹੀ ਛੱਡਿਆ। ਉਹ ਯਾਰ, ਇਸੇ ਕਰਕੇ ਨਾ ਮੈਂ ਇਹਦੇ ਤੇ ਵੀਡੀਓ ਬਣਾ ਕੇ ਰਾਜੀ ਨਹੀਂ, ਕਿਉਂਕਿ ਇਹਨੇ ਅੱਗੋਂ ਰਿਪਲਾਈ ਕਰਕੇ ਬਕਵਾਸ ਕਰਨੀ ਆ ਤੇ ਮੈਂ ਇਹਨੂੰ ਬੈਕ ਗਾਲਾਂ ਕੱਢ ਨਹੀਂ ਸਕਦਾ, ਕਿਉਂਕਿ ਮੇਰੀਆਂ ਵੀਡੀਓ ਨਾ ਲੋਕੀ ਫੈਮਿਲੀ ਨਾਲ ਬੈਠ ਕੇ ਦੇਖਦੇ ਆ। ਇਸ ਲਈ ਇਹੋ ਜਿਹਿਆਂ ਨੂੰ ਲੋਟ ਕਰਨਾ ਭਰਾਵੋ ਆਪਣੇ ਵੱਸ ਦੀ ਗੱਲ ਤਾਂ ਹੈ ਨਹੀਂ, ਇਹੋ ਜਿਹਿਆਂ ਨੂੰ ਤਾਂ ਭਾਈ ਮਹਿਰ ਵਰਗੀ ਸੂਤ ਕਰ ਸਕਦੇ ਆ।
ਦੱਸੋ, ਗਿਟਕਾ ਤੋਂ ਕੌਣ ਕੌਣ ਲੜਦਾ ਸੀ? ਨਹੀਂ, ਸੱਚੀ ਸੱਚੀ ਦੱਸਿਓ, ਅੰਬ ਦੀ ਗਿਟਕ ਤੋਂ ਕੌਣ ਕੌਣ ਲੜਦਾ ਸੀ? ਮੈਂ ਤੇ ਲੜਦੀ ਹਾਂ। ਮੈਂ ਕਹਿੰਦੀ ਹਾਂ ਡੈਡੀ, ਅੱਜ ਲੱਕੀ ਨੂੰ ਮਿਲੀ, ਅੱਜ ਮੈਨੂੰ ਫੁੱਲ।
ਆਹ ਦੇਖ ਲਓ, ਗਿੜਕ ਨੂੰ ਗਿੜਕ ਹੀ ਚੂਪਦੀ ਪਈ ਆ। ਉਹ ਜਾਣ ਵੀ ਕੁਝ ਖਾ ਪੀ ਲਿਆ ਕਰ, ਤੇਰੇ ਮੂੰਹ ਨਾਲ ਮੋਟੀ ਤਾਂ ਅੰਬ ਦੀ ਗਿੜਕ ਹੀ ਲੱਗਦੀ ਪਈ ਆ। ਉਹ ਨਾਲੇ ਨਾ ਤੂੰ ਆਪਦੇ ਰਾਖਸ਼ਾਂ ਵਰਗੇ ਦੰਦ ਨਾ ਥੋੜਾ ਪਿੱਛੇ ਕਰਕੇ ਵੀਡੀਓ ਬਣਾਇਆ ਕਰ, ਹੋਰ ਦੰਦ ਮਾਰ ਕੇ ਫੋਨ ਦੀ ਡਿਸਪਲੇ ਤੋੜੇਂਗੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਾਫੀ ਦਿਨਾਂ ਤੋਂ ਵੀਡੀਓ ਨਹੀਂ ਪਾ ਰਿਹਾ ਸੀਗਾ ਜੀ। ਵਾਹਿਗੁਰੂ ਨੇ ਦੋ ਹੀਰੇ ਦਿੱਤੇ ਆ ਜੀ ਤੇ ਇਹਨਾਂ ਨੂੰ ਸਾਂਭਣ ਦੇ ਵਿੱਚ ਬਿਜ਼ੀ ਆ, ਤਾਂ ਕਰਕੇ ਟਾਈਮ ਨਹੀਂ ਮਿਲ ਰਿਹਾ। ਸਾਹਮਣੇ ਬੜੇ ਔਖੇ ਆ। ਚਲੋ, ਵਾਹਿਗੁਰੂ ਨੇ ਖੁਸ਼ੀ ਦਿੱਤੀ ਆ ਜੀ, ਤੁਹਾਡੇ ਨਾਲ ਸਾਂਝੀ ਕਰ ਰਿਹਾ।
ਬਹੁਤ ਹੀ ਦੁੱਖ ਨਾਲ ਕਹਿਣਾ ਪੈ ਰਿਹਾ, ਆਹ ਵੀਰ ਟ੍ਰੇਡਿੰਗ ਦਾ ਕੰਮ ਕਰਦਾ ਸੀ ਤੇ ਕਿਸੇ ਤੋਂ ਇਹਦੀ ਤਰੱਕੀ ਜਰੀ ਨਹੀਂ ਗਈ ਤੇ ਇਹਨੂੰ ਕਿਸੇ ਨੇ ਗੋਲੀਆਂ ਮਾਰਤੀਆਂ ਤੇ ਨਾਲ ਹੀ ਇਹਦੀ ਗੱਡੀ ਵੀ ਸਾੜਤੀ। ਉਹ ਕਹਿੰਦੇ ਕਿ ਦੋ ਬੱਚਿਆਂ ਦਾ ਪਿਓ ਮਾਰਤਾ, ਹੱਸਦਾ ਵਸਦਾ ਘਰ ਉਜਾੜਤਾ, ਗੋਲੀ ਮਾਰ ਕੇ ਉਹਦੀ ਗੱਡੀ ਵੀ ਸਾੜੀ। ਓਏ ਰੱਬਾ, ਇੰਨੀ ਕਿਉਂ ਸੀ ਉਹਦੀ ਕਿਸਮਤ ਮਾੜੀ। ਬੇਨਤੀ ਮੈਂ ਤੁਹਾਡੇ ਅੱਗੇ ਕਰਦਾ, ਉਹਦੇ ਇਨਸਾਫ ਲਈ ਸਰਕਾਰਾਂ ਅੱਗੇ ਮੰਗ ਜ਼ਰੂਰ ਧਰਿਓ। ਸਾਰਿਆਂ ਹੀ ਵੀਰਾਂ ਨੂੰ ਸੁਨੇਹਾ ਮੇਰਾ, ਕੋਈ ਲੋੜ ਨਾਲੋਂ ਜ਼ਿਆਦਾ ਨਾ ਤਰੱਕੀ ਕਰਿਓ।
ਰੋਟੀ ਪਾਣੀ ਜੋਗਾ ਬਸ ਕਰੀ ਚੱਲੋ ਕੰਮ, ਮੇਰੇ ਵਾਂਗ ਨਾ ਕੋਈ ਮੌਤ ਐਵੇਂ ਪੱਕੀ ਕਰਿਓ। ਸਾਰੀਆਂ ਹੀ ਮਾਵਾਂ ਨੂੰ ਸੁਨੇਹੇ ਮਾਏ ਲਾਈ, ਕੋਈ ਲੋੜ ਨਾਲੋਂ ਜ਼ਿਆਦਾ ਨਾ ਤਰੱਕੀ ਕਰਿਓ।